ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ, ਕਹੋ Nanak ਮਨ ਸਿਮਰ ਤਹਿ ਪੂਰਨ ਹੋਵਹਿ ਕਾਮ।
ਕਹਿੰਦੇ ਸਾਰਾ ਜਗਤ ਭਿਖਾਰੀ ਹੈ, ਸਾਰਿਆਂ ਦਾ ਇੱਕੋ ਦਾਤਾ ਰਾਮ ਹੈ, ਉਹ ਸਭ ਕੋ ਦਾਤਾ ਰਾਮ।
ਹੂੰ ਹੂੰ ਹੂੰ
ਇਹ ਉਹਨੂੰ ਸਿਮਰਨ ਨਾਲ, ਚੇਤਾ ਰੱਖਣ ਨਾਲ ਸਾਰੇ ਕੰਮ ਪੂਰੇ ਹੋ ਜਾਂਦੇ।
ਹੂੰ।
ਉਹਨੂੰ ਸਿਮਰੋ, ਉਹਦੇ ਨਾਲ ਜੁੜੋ ਆਪਣੇ ਅੰਦਰ, ਸਾਰੇ ਕੰਮ ਪੂਰੇ ਹੋ ਜਾਂਦੇ ਨੇ ਉਹਦੇ ਨਾਲ ਜੁੜਿਆ।
ਠੀਕ ਹੈ। ਹੂੰ ਹੂੰ
ਉਹਦੇ ਨਾਲ ਜੁੜੇ ਰਹਿ ਕੇ ਸਾਰਾ ਜੀਵਨ ਬਤੀਤ ਕਰ ਦੋ,
ਹੂੰ
ਉਹਦੇ ਭਾਣੇ 'ਚ ਚੱਲ ਕੇ ਜੀਵਨ ਬਤੀਤ ਕਰ ਦੋ, ਕੰਮ ਪੂਰੇ ਆਪੇ ਹੋ ਜਾਣਗੇ।
ਹੂੰ
ਕੰਮਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ,
ਹੂੰ
ਪੂਰਨ ਹੋ ਜਾਂਦੇ ਨੇ, ਕਹਿੰਦੇ ਆਪੇ ਕੰਮ ਪੂਰਨ ਹੋ ਜਾਂਦੇ। ਜਿਹਦੇ ਹੋ ਗਏ ਦੱਸ ਤਾਂ ਹੋ ਰਿਹਾ, ਸਾਨੂੰ ਤਾਂ ਭਰੋਸਾ ਹੀ ਦਵਾ ਰਿਹਾ ਵੀ ਪੂਰਨ ਹੋ ਜਾਣਗੇ ਏਦਾਂ।
ਹੂੰ। ਠੀਕ ਹੈ ਜੀ।
ਉਹਦੇ ਹੋ ਗਏ ਨਾ ਤਾਂ ਕਹਿ ਰਿਹਾ, ਤਾਂ ਦੱਸ ਰਿਹਾ।
ਹੂੰ ਹੂੰ। ਠੀਕ।
ਭਰੋਸਾ ਕਰਨਾ ਨਾ ਕਰਨਾ ਹੁਣ ਸਾਡੀ ਮਰਜ਼ੀ ਹੈ।
ਹਾਂਜੀ।
ਮੈਂ ਤਾਂ ਦੱਸਤਾ ਵੀ ਐ ਹੋ ਜਾਂਦਾ, ਹੁਣ ਭਰੋਸਾ ਕਰੋ ਨਾ ਕਰੋ, ਜਿਹੜਾ ਭਰੋਸਾ ਕਰੂਗਾ ਉਹਦੇ ਪੂਰੇ ਹੋ ਜਾਣਗੇ,
ਹੂੰ।
ਜਿਹੜਾ ਨਹੀਂ ਕਰੂਗਾ ਫਿਰ ਉਹਦੇ ਪੂਰੇ ਕਿਉਂ ਹੋਣਗੇ?
ਠੀਕ ਹੈ।
ਹਾਂਜੀ।